I always carried my heart on my sleeve, ਬਾਹਰ ਰੱਖਦਾ ਸਾਹਿਬ, ਮੈਂ ਕੋਈ ਹਾਂਡੀ ਦੇ ਵਿੱਚ ਗੁੜ ਨਹੀਂ ਫੋੜਦਾ। ਯਾਰੀ ਹੈ ਤਾਂ ਖੁੱਲ ਕੇ ਨਿਭਾਉਂਦੇ ਆ ਤੇ ਕੋਸ਼ਿਸ਼ ਕਰਦੇ ਆ ਵੀ ਦੁਸ਼ਮਣੀ ਵੀ ਪੂਰੀ ਪੁਗਾਈਏ, ਸਿਰੇ ਤੇ ਲਾ ਕੇ ਛੱਡਦੇ ਆ ਸਾਹਿਬ। ਦਸ ਸਾਲ ਲੱਗੇ ਸੀਗੇ ਢਾਈ ਸੌ ਤੋਂ ਪੰਜ ਸੌ ਪੈਨਸ਼ਨ ਕਰਨ ਵਾਸਤੇ ਸਾਹਿਬ, ਦਸ ਸਾਲ। ਆ ਜਦੋਂ ਪੰਦਰਾਂ ਸੌ ਪੈਨਸ਼ਨ ਕੀਤੀ ਹੈ, ਕੋਈ ਖੜਕਾ ਹੀ ਨਹੀਂ, ਕਿਤੇ ਬੋਲਦਾ ਹੀ ਕੋਈ ਨਹੀਂ, ਗੱਲ ਹੀ ਨਹੀਂ ਕਰਦਾ ਕੋਈ। ਅਕਾਲੀਆਂ ਨੂੰ ਤਾਂ ਰੈੱਡ ਕਾਰਪੇਟ ਮਾਰ ਗਈ, ਰੈੱਡ ਕਾਰਪੇਟ ਵਿਛਾ ਕੇ ਜਿਸ ਦਿਨ ਅਕਾਲ ਤਖਤ ਸਾਹਿਬ ਗਏ, ਜਿਸ ਦਿਨ ਭੰਗੜੇ ਪਾਏ, ਨਿਬੜ ਗਏ ਸਾਹਿਬ, ਨਿਬੜ ਗਏ। ਗੁਰੂ ਮਹਾਰਾਜ ਦੀ ਬੇਅਦਬੀ ਕਰਕੇ ਤੇ ਭੰਗੜੇ ਪਾਉਂਦੇ ਉੱਥੇ ਫਿਰਦੇ ਐ। Resolve should reflect in your eyes, ਤੁਹਾਡੀ ਅੱਖਾਂ 'ਚ ਟਪਕਣਾ ਚਾਹੀਦਾ ਜਦੋਂ ਤੁਸੀਂ ਦੋਨੋਂ ਇਕੱਠੇ ਹੋ ਕੇ ਨਿਕਲੋ, ਪਤਾ ਲੱਗੇ ਜਿਹੜੇ ਅਫਸਰ ਜਿਨ੍ਹਾਂ ਨੇ ਰਸਤੇ 'ਚ ਅੜਚਨਾਂ ਪਾਈਆਂ ਸਾਡੇ ਵਰਕਰਾਂ ਤਾਈਂ, ਨਹੀਂ ਤਾਂ ਸਾਡੇ ਦੇਖੋ ਡਾਕਟਰ ਮਨਮੋਹਨ ਸਿੰਘ ਨੇ ਜੋ ਪੰਜਾਬ ਹਿੰਦੁਸਤਾਨ ਵਾਸਤੇ ਕੰਮ ਕੀਤੇ, ਸਦੀਆਂ ਯਾਦ ਕਰਨਗੀਆਂ ਸਾਹਿਬ। ਅ ਰੇਅਰ ਹਿਊਮਨ ਬੀਇੰਗ, ਉਹਦੇ ਵਰਗਾ ਬੰਦਾ ਮੈਂ ਸਮਝਦਾ is almost akin to a demigod, ਕਿਉਂਕਿ ਕਾਲੇ ਕਾਨੂੰਨਾਂ ਦੇ ਵਿਰੋਧ 'ਚ ਪੰਜਾਬ ਉੱਤਰ ਖੜਿਆ ਰਿਹਾ, ਸਾਰਾ ਪੰਜਾਬ ਨਿੱਤਰਿਆ ਆ। ਉਸ ਮੌਕੇ ਤੇ ਉਸ ਮੌਕੇ ਤੇ ਕੋਈ ਹੋਰ ਮੁੱਖ ਮੰਤਰੀ ਹੁੰਦਾ ਸਾਹਿਬ, ਆ ਆ ਜਿਹੜੇ ਅੱਜ ਧਰਨੇ ਬੀਜੇਪੀ ਦੇ ਖਿਲਾਫ ਲੱਗ ਰਹੇ ਐ, ਆ ਧਰਨੇ ਤੁਹਾਡੇ ਮੇਰੇ ਖਿਲਾਫ ਲੱਗਣੇ ਸੀਗੇ। रावत साहब, आप जाके एक मैसेज लेके जाना वापस सोनिया जी और राहुल जी के पास में, कांग्रेस का नेशनल लेवल के ऊपर रिवाइवल जो है उसका रास्ता पंजाब से होके जाता है। और पंजाब का, एक मिनट यारो गल सुन लो, और पंजाब कांग्रेस के वापस सत्ता में आने का रास्ता कोट कपूरा और बहबल कलां से होके जाता है। साहब ਰੰਧਾਵਾ ਸਾਹਿਬ, ਜਿਹੜੇ ਰੁੱਸ ਕੇ ਜਾ ਵੜਦੇ ਉਹਨਾਂ ਨੂੰ ਤਾਂ ਮਨਾਉਣ ਘਰੇ ਜਾਂਦੇ ਰਹਿੰਦੇ ਆ। ਤੇ ਅੱਜ ਤੁਹਾਨੂੰ ਚਾਬੀਆਂ ਕਿਹਨੇ ਪਕੜਾਣੀਆਂ ਸੀ ਸਾਹਿਬ? ਅੱਜ ਚਾਬੀਆਂ ਕਿਹਨੇ ਪਕੜਾਣੀਆਂ ਸੀਗੀਆਂ ਤੁਹਾਨੂੰ ਇਸ, ਇਸ, ਇਸ ਨਵੇਂ ਮਕਾਨ ਦੀਆਂ? ਅੱਜ ਤੁਹਾਨੂੰ ਸੁਨੀਲ ਜਾਖੜ ਯਾਦ ਹੀ ਨਹੀਂ ਰਿਹਾ। ਬਹੁਤ ਹੀ ਆਦਰ ਤੇ ਸਤਿਕਾਰ ਦੇ ਯੋਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਬਹੁਤ ਹੀ ਆਦਰ ਤੇ ਸਤਿਕਾਰ ਦੇ ਯੋਗ ਸਾਡੇ A I C C ਦੇ general secretary incharge, former chief minister Uttarakhand Harish Rawat ji, ਬਹੁਤ ਹੀ ਸਤਿਕਾਰਯੋਗ ਸਾਡੇ ਨਵੇਂ ਨਵੇਲੇ ਨਵ ਨਿਯੁਕਤ ਪੀ ਸੀ ਸੀ ਦੇ ਪ੍ਰਧਾਨ, ਨੌਜਵਾਨ ਦਿਲਾਂ ਦੀ ਧੜਕਣ ਨਵਜੋਤ ਸਿੰਘ ਸਿੱਧੂ ਜੀ, ਬਹੁਤ ਹੀ ਸਤਿਕਾਰਯੋਗ ਜਿਹੜੇ ਮਾਨਯੋਗ ਸੋਨੀਆ ਜੀ ਨੇ, ਸਾਡੇ ਕਾਂਗਰਸ ਅਧਿਅਕਸ਼ਾ, ਤੇ ਰਾਹੁਲ ਗਾਂਧੀ ਜੀ ਨੇ ਚਾਰ ਵਰਕਿੰਗ ਪ੍ਰੈਜ਼ੀਡੈਂਟ ਜਿਹੜੇ ਪੀਸੀਸੀ ਦੇ ਨਿਯੁਕਤ ਕੀਤੇ ਹੈ, ਬਹੁਤ ਹੀ ਸਤਿਕਾਰਯੋਗ ਨਾਗਰਾ ਸਾਹਿਬ, ਡੈਨੀ ਜੀ, ਗਿਲਜੀਆਂ ਜੀ, ਗੋਇਲ ਸਾਹਿਬ, ਮੰਚ ਤੇ ਬਿਰਾਜਮਾਨ ਸਾਡੇ ਫਾਰਮਰ ਚੀਫ ਮਿਨਿਸਟਰ ਸਤਿਕਾਰਯੋਗ ਬੀਬੀ ਭੱਠਲ ਜੀ ਤੇ ਸਾਰੇ ਫਾਰਮਰ ਪੀਸੀਸੀ ਪ੍ਰੈਜ਼ੀਡੈਂਟ ਸਾਹਿਬਾਨ, ਮੰਤਰੀ ਸਾਹਿਬਾਨ, ਬਹੁਤ ਸਾਰੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਮਹਿਲਾ ਕਾਂਗਰਸ ਦੇ ਪ੍ਰਧਾਨ, ਯੂਥ ਕਾਂਗਰਸ ਦੇ ਪ੍ਰਧਾਨ, ਐਨਐਸਯੂਆਈ ਦੇ ਪ੍ਰਧਾਨ, ਐਮਪੀ ਸਾਹਿਬਾਨ ਤੇ ਖਾਸ ਤੌਰ ਤੇ ਮੇਰੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਥੀਓ, ਫਤਿਹ ਕਬੂਲ ਕਰਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜ਼ਿਆਦਾ ਸਮਾਂ ਮੈਂ ਨਹੀਂ ਲਵਾਂਗਾ ਕਿਉਂਕਿ ਅੱਜ ਆਪਾਂ ਇੱਕ ਬੜੇ ਖਾਸ ਮਕਸਦ ਨਾਲ ਇੱਥੇ ਇਕੱਠੇ ਹੋਏ ਹਾਂ। ਜ਼ਿੰਮੇਵਾਰੀ ਸੰਭਾਲਣੀ ਹੈ ਸਿੱਧੂ ਸਾਹਿਬ ਨੇ, ਪਰ ਉਸ ਤੋਂ ਪਹਿਲਾਂ ਮੈਂ ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਜ਼ਿਆਦਾ ਸਮਾਂ ਮੈਂ ਨਹੀਂ ਲੈਣਾ ਸੀਐਮ ਸਾਹਿਬ, ਆਈ ਨੋ ਸਾਰੇ ਲੋਕ ਅੱਜ ਤੁਹਾਨੂੰ ਸਿੱਧੂ ਸਾਹਿਬ ਨੂੰ ਸੁਣਨ ਨੂੰ ਇੱਥੇ ਆਏ ਹੈ, ਪਰ ਇੱਕ ਗੱਲ ਜਿਹੜੀ ਮੈਂ ਘਰ ਬੀਤੀ ਨਹੀਂ ਗਿਲਜੀਆਂ ਸਾਹਿਬ, ਮੈਂ ਸਾਹਮਣੇ ਪਰ ਬੀਤੀ ਦੀ ਗੱਲ ਕਰਦਾ ਵੀ ਪਰਲੇ ਖੇਮੇ 'ਚ ਕੀ ਗੁਜ਼ਰ ਰਹੀ ਹੈ ਉਹਦੀ ਗੱਲ ਕਰੂੰਗਾ। ਸਾਹਿਬ, ਸ਼ਾਇਰ ਨੇ ਕਿਹਾ ਹੈ, ਕਹਿੰਦੇ ਚਰਚਾ ਖਬਰ ਥੀ ਗਰਮ, खबर थी गरम कि आज उड़ेंगे गालिब के पुर्जे, ਵੀ ਅੱਜ ਗਾਲਿਬ ਦੇ ਚਿੱਥੜੇ ਉੱਡਣੇ ਹੈ। खबर थी गरम कि आज उड़ेंगे गालिब के पुर्जे, हम भी पहुंचे थे पर तमाशा ना हुआ। ਅੱਜ ਬਹੁਤ ਸਾਰੇ ਵਿਰੋਧੀ ਪਾਰਟੀਆਂ, ਸਾਡੇ ਜਿਹੜੇ ਪਾਰਟੀ ਦੇ ਅੰਦਰ ਬੈਠੇ ਛੁਰਾ ਮਾਰਨ ਵਾਲੇ ਆ, ਬੜੇ ਅੱਜ ਬਾਂਛਾਂ ਖਿਲੀਆਂ ਸੀ ਵੀ ਅੱਜ ਉੱਥੇ ਜਾ ਕੇ ਦੇਖਾਂਗੇ ਪਟਾਕੇ ਪੈਣਗੇ, ਪਟਾਕੇ ਪੈਣਗੇ। ਕਈ ਸਾਥੀਆਂ ਨੇ ਕੋਈ ਕਹਿ ਦੂਗਾ, ਦੇਖੋ ਮੈਂ ਮਨਪ੍ਰੀਤ ਜੀ ਵਰਗਾ ਕਾਬਲ ਤਾਂ ਨਹੀਂ, ਜ਼ਿਆਦਾ ਉਰਦੂ ਜਾਂ ਫਾਰਸੀ ਮੈਨੂੰ ਨਹੀਂ ਆਉਂਦੀ, ਮੈਂ ਪੰਜਾਬੀ 'ਚ ਤਰਜਮਾ ਕਰ ਦਿੰਦਾ ਕਿਉਂਕਿ ਪੰਜਾਬੀ ਜਿਹੜੀ ਜ਼ਬਾਨ ਹੈ ਬਾਗੀ ਸਾਹਿਬ ਉਹਦੇ ਵਰਗੀ ਐਕਸਪ੍ਰੈਸ਼ਨ ਹੋ ਨਹੀਂ ਸਕਦਾ ਕਿਤੇ, ਜਿਵੇਂ ਪੰਜਾਬੀ ਜ਼ਬਾਨ 'ਚ ਕਿਹਾ ਜਾਂਦਾ ਹੈ। ਇੱਕ ਕਿਸੇ ਦਾ ਆਪਸੀ ਦੋਸਤੀ ਸੀਗੀ, ਯਾਰਾਨਾ ਸੀਗਾ, ਪਿਆਰ ਸੀਗਾ, ਪਰਵਾਨ ਨਹੀਂ ਚੜਿਆ। ਪਿੰਕੀ ਜੀ ਰਿਸ਼ਤਾ ਕਰਤਾ ਪਰਿਵਾਰ ਨੇ, ਪਰ ਜਿਹੜੇ ਦਿਲ ਦੇ ਦੁਖੜੇ ਸੀਗੇ, ਉਹ ਸਰੀਕੇ ਵਾਲੇ, ਟੀਚਰਾਂ ਕਰਨ ਵਾਲੇ, ਉਦੋਂ ਇੱਕ ਪੰਜਾਬੀ ਗਾਣਾ ਹੈ, ਉਹਦੀ ਦੋ ਲਾਈਨਾਂ ਮੈਂ ਤੁਹਾਨੂੰ ਸ਼ੇਅਰ ਕਰੂੰਗਾ। ਕਹਿੰਦਾ, ਜੰਜ ਚੜੀ ਹੈ ਗਵਾਂਢੀਆ ਤੇਰੀ ਵੇ, ਜੰਜ ਚੜੀ ਹੈ ਗਵਾਂਢੀਆ ਤੇਰੀ ਵੇ, ਤੇ ਲੋਕੀ ਮੈਨੂੰ ਵੇਂਹਦੇ ਆਣ ਕੇ, ਉਹਨੂੰ ਦੇਖਣ ਨਹੀਂ ਜਾਂਦੇ। ਸੁੱਖੀ ਸਾਹਿਬ, ਹੱਸਣ ਵਾਲੀ ਗੱਲ ਨਹੀਂ, ਇੱਥੇ ਦੇਖਦੇ ਸੀ ਵੀ ਸੁਨੀਲ ਤੇ ਕੀ ਗੁਜ਼ਰਦੀ ਹੈ। ਅੱਜ ਦੇਖਦੇ ਆ ਵੀ ਕੈਪਟਨ ਸਾਹਿਬ ਕਿਵੇਂ ਕਰਦੇ ਆ। ਮੈਂ ਆਭਾਰੀ ਹਾਂ ਕੈਪਟਨ ਸਾਹਿਬ ਤੁਹਾਡਾ। I am grateful to you sir. ਇੱਕ ਮਿੰਟ ਯਾਰ, ਹੁਣ ਗੱਲ ਕਰ ਲੈਣ ਦਿਓ, ਬਾਅਦ ਚ ਨਾਰੇ ਲਾ ਲਿਓ। ਨਾਰੇ ਅਜੇ ਸਮਾਂ ਬਹੁਤ ਪਿਆ, ਨਾਰੇ ਲਾ ਲਿਓ। ਪਰ ਕੈਪਟਨ ਸਾਹਿਬ, ਇੱਕ ਮਿੰਟ ਯਾਰੋ। ਸਾਹਿਬ, ਮੈਂ ਹੰਸਪਾਲ ਜੀ, ਬਜ਼ੁਰਗ ਹੋ ਤੁਸੀਂ, ਮੈਂ ਇੱਕ ਇਹੋ ਜਿਹਾ ਸ਼ਖਸ ਹਾਂ, I always carried my heart on my sleeve, ਬਾਹਰ ਰੱਖਦਾ ਸਾਹਿਬ। ਮੈਂ ਕੋਈ ਹਾਂਡੀ ਦੇ ਵਿੱਚ ਗੁੜ ਨਹੀਂ ਫੋੜਦਾ। ਯਾਰੀ ਹੈ ਤਾਂ ਖੁੱਲ ਕੇ ਨਿਭਾਉਂਦੇ ਆ ਤੇ ਕੋਸ਼ਿਸ਼ ਕਰਦੇ ਆ ਵੀ ਦੁਸ਼ਮਣੀ ਵੀ ਪੂਰੀ ਪੁਗਾਈਏ, ਸਿਰੇ ਤੇ ਲਾ ਕੇ ਛੱਡਦੇ ਆ ਸਾਹਿਬ, ਸਿਰੇ ਤੇ। ਕੋਈ ਐਵੇਂ ਲੁਕ ਛਿਪ ਸਾਡੇ ਕੋਲ ਹੈ ਨਹੀਂ। ਵੀਹ ਸਾਲ ਕੈਪਟਨ ਸਾਹਿਬ ਦੇ ਨਾਲ ਕਿਸੇ ਗੱਲੋਂ ਹੀ ਨਿਭਾਈ ਹੋਣੀ, ਐਵੇਂ ਤਾਂ ਨਹੀਂ ਨਿਭਦੀ। ਪਰਿਵਾਰ 'ਚ ਰੌਲਾ ਪੈ ਜਾਂਦਾ ਸਾਹਿਬ, ਪਰਿਵਾਰ ਖਿੱਲਰ ਜਾਂਦਾ, ਭਰਾਵਾਂ 'ਚ ਰੌਲਾ ਪੈ ਜਾਂਦਾ। ਕਿਉਂ? ਕੋਈ ਕਿਰਦਾਰ ਤਾਂ ਹੋਣਾ। यूं ही तो नहीं कोई बुतों का कायल होता, कुछ तो हुनर होगा, ਕੋਈ ਤਾਂ ਗੱਲ ਹੋਣੀ ਹੈ। ਰਹੀਮ ਨੇ ਆਖਿਆ, ਰਹੀਮ ਨੇ ਆਖਿਆ, ਕਹਿੰਦਾ, ਛਿਮਾ ਬੜਨ ਕੋ ਚਾਹੀਏ ਛੋਟਨ ਕੋ ਉਤਪਾਤ, ਕਾ ਹਰੀ ਕੋ ਘਟੀ ਗਿਓ ਜੋ ਭ੍ਰਿਗੂ ਮਾਰੀ ਲਾਤ। ਭਗਵਾਨ ਕ੍ਰਿਸ਼ਨ ਦਾ ਕੋਈ ਫਰਕ ਨਹੀਂ ਪਿਆ। ਭ੍ਰਿਗੂ ਮਹਾਰਾਜ ਨੇ ਨਾਰਾਜ਼ ਹੋ ਕੇ ਕੋਈ ਗੱਲ ਕਹਿਤੀ। ਰਹੀਮ ਕਹਿੰਦੇ, ਕ੍ਰਿਸ਼ਨ ਭਗਵਾਨ ਤਾਂ ਸਭ ਕੁਝ ਸਮੇਟ ਕੇ ਚੱਲਦੇ ਹੈ। Your magnanimity, C M Sahib, has endeared you to people of Punjab. ਤੁਸੀਂ ਇੱਕ ਪੰਜਾਬੀ ਵਾਲੀ ਗੱਲ ਕੀਤੀ ਹੈ, ਆ ਇੱਕ ਸ਼ੋਭਾ ਦਿੰਦਾ ਹੈ, ਕਿਉਂਕਿ ਜਿੱਡੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਪੈ ਜਾਂਦੀ ਹੈ, ਜਿੱਡੀ ਵੱਡੀ ਤੁਸੀਂ ਹੈਸੀਅਤ 'ਚ ਪਹੁੰਚ ਜਾਂਦੇ ਹੋ, ਉਸੇ ਕਿਸਮ ਦੀ ਜ਼ਿੰਮੇਵਾਰੀ ਵੀ ਨਿਭਾਉਣੀ ਪੈਂਦੀ ਹੈ। I'm grateful to you. ਪੰਜਾਬੀਆਂ ਵਾਸਤੇ, ਕਾਂਗਰਸ ਪਾਰਟੀ ਵਾਸਤੇ ਤਾਂ ਹੈ ਹੀ ਹੈ, ਪਰ ਬਹੁਤ ਵੱਡੀ ਅੱਜ ਜ਼ਿੰਮੇਵਾਰੀ। ਮੈਂ ਵਧਾਈ ਦੇਣਾ ਚਾਹੂੰਗਾ ਸਿੱਧੂ ਸਾਹਿਬ, ਅੱਜ ਫਾਰਮਲੀ ਵਧਾਈ ਦੇਣਾ ਚਾਹੁੰਦਾ ਮੈਂ। ਉਸ ਦਿਨ ਵੀ ਤੁਸੀਂ ਆਏ, ਮੈਂ ਪੁੱਛਿਆ, ਮੈਂ ਕਿ ਗੁਲਦਸਤਾ ਵਗੈਰਾ ਮੰਗਾਈਏ। ਮੇਰੇ ਕੋਲ ਕੋਈ ਫਰਜ਼ੀ ਕੰਮ ਹੈ ਨਹੀਂ, ਮੈਂ ਨਾ ਗੁਲਦਸਤਾ ਲੈ ਕੇ ਆਇਆ, ਨਾ ਮੈਂ ਉਸ ਤਰ੍ਹਾਂ ਦੀ ਕੋਈ ਗੱਲ ਕਰਦਾ। ਮੈਂ ਤਾਂ ਇੰਨਾ ਕਹੂੰਗਾ, ਸਭ ਮੌਕੇ ਰੋਜ਼-ਰੋਜ਼ ਨਹੀਂ ਮਿਲਦੇ, ਬੰਦਾ ਪਰਖਿਆ ਬਹੁਤ ਘੱਟ ਜਾਂਦਾ ਹੈ। ਰੋਜ਼-ਰੋਜ਼ ਵੀ ਪਰਖਣ ਲੱਗ ਜਾਓ ਨਾ ਤਾਂ ਹਰੇਕ ਕੋਈ ਫੇਲ ਹੋ ਜਾਊਗਾ। ਤੁਸੀਂ ਆਇਨਸਟਾਈਨ ਨੂੰ ਬਿਠਾ ਲਓ, ਰੋਜ਼ ਇਮਤਿਹਾਨ ਲਓ, ਤੀਜੇ ਦਿਨ ਫੇਲ ਵੀ ਹੋ ਜਾਊਗਾ ਸਭ। ਬੰਦਾ ਇੱਕ ਵਾਰੀ ਸੁਰਖਰੂ ਹੋ ਕੇ ਨਿਕਲਦਾ। ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੋਨੀਆ ਜੀ ਨੇ ਪਾਈ ਹੈ ਸਭ, ਬਹੁਤ ਵੱਡੀ ਜ਼ਿੰਮੇਵਾਰੀ। At a time ਜਦੋਂ ਅਸੀਂ ਇਲੈਕਸ਼ਨ ਦੇ ਮੈਦਾਨ 'ਚ ਉਤਰਨ ਵਾਲੇ ਹਾਂ, ਨਿੱਤਰਨਾ ਪਊਗਾ ਉੱਥੇ, ਇਲੈਕਸ਼ਨ ਦਰਪੇਸ਼ ਖੜਾ ਹੈ ਤੇ ਅੱਜ ਇਸ ਮੌਕੇ ਤੇ ਜ਼ਿੰਮੇਵਾਰੀ ਦਿੱਤੀ ਹੈ, ਬੜਾ ਸੋਚ ਸਮਝ ਕੇ ਦਿੱਤੀ ਹੈ। ਲੋਕ ਸੁਨੀਲ 'ਚ ਦੇਖਦੇ ਸੀਗੇ, ਅੱਜ ਨਹੀਂ ਉਸ ਦਿਨ ਵੀ ਦੇਖਦੇ ਸੀ। ਕੋਈ ਕਹਿੰਦਾ ਸੀ, ਕਿਸੇ ਅਖਬਾਰ ਨੇ ਲਿਖਿਆ ਸੁਨੀਲ ਕੀ ਮੁਸਕਰਾਹਟ ਥੋੜੀ ਫੀਕੀ ਥੀ। ਹੁਣ ਦੇਖ ਲਓ ਸਾਹਿਬ, ਮੁਸਕਰਾਹਟ ਠੀਕ ਲੱਗਦੀ ਹੈ ਕਿ ਨਹੀਂ ਲੱਗਦੀ? ਜੇ ਸੁਨੀਲ ਨੂੰ ਚਾਰ ਸਾਲ ਦੋ ਮਹੀਨਿਆਂ ਬਾਅਦ ਦੀ ਜੇ ਫਿੱਕੀ ਮੁਸਕਰਾਹਟ ਆ ਸਾਹਿਬ, ਸੁਨੀਲ ਤਾਂ ਫਿਰ ਕਹਿੰਦੇ ਨਾ ਇਹਦਾ ਢਿੱਡ ਨਹੀਂ ਰੱਜਦਾ, ਕਿਸੇ ਦਾ ਨਹੀਂ ਰੱਜਦਾ ਸਾਹਿਬ। ਮੈਂ ਮੇਰੇ ਕੋਲ ਸ਼ਬਦ ਹੈ ਨਹੀਂ ਧੰਨਵਾਦ ਕਰਨ ਦਾ ਸਾਡੀ ਕਾਂਗਰਸ ਅਧਿਅਕਸ਼ਾ ਸੋਨੀਆ ਜੀ ਦਾ, ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਮੈਨੂੰ ਆ ਮੌਕਾ ਦਿੱਤਾ ਇਸ ਐਡੀ ਵੱਡੀ ਫੌਜ ਦੀ ਸੇਵਾ ਕਰਨ ਦੇ, ਇਹਨਾਂ ਦੇ ਨਾਲ ਕੰਮ ਕਰਨ ਦਾ, ਮੋਢੇ ਦੇ ਮੋਢਾ ਨਾਲ ਲਾ ਕੇ ਕੰਮ ਕਰਨ ਦਾ ਦਿੱਤਾ। ਸੋ ਮੈਨੂੰ ਇਸ ਗੱਲ ਦਾ ਮਾਣ ਹੈ, It's a privilege, it's been a privilege for me, a singular honour. ਇੱਕ ਵਾਰੀ ਨਹੀਂ ਸਾਹਿਬ, ਦੋ ਵਾਰੀ। ਪੁੱਛੋ ਦੋ ਵਾਰੀ ਕਿਵੇਂ? ਅਸਤੀਫਾ ਦੇ ਕੇ ਆਇਆ ਸੀ ਮੈਂ ਸਾਹਿਬ ਦੋ ਹਜ਼ਾਰ ਉੱਨੀ ਦੇ ਅੰਦਰ। ਲੋਕਾਂ ਦਾ ਫਤਵਾ ਸੀਗਾ, ਮੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਮੈਡਮ ਕਿਸੇ ਨੂੰ ਤੁਸੀਂ ਜ਼ਿੰਮੇਵਾਰੀ ਸੌਂਪਣਾ ਚਾਹੁੰਦੇ ਹੋ, ਉਹਨਾਂ ਨੇ ਕਿਹਾ ਨਹੀਂ ਸੁਨੀਲ ਜਾ ਕੇ ਸੰਭਾਲੋ। ਤੇ ਅੱਜ ਖਿੜੇ ਮੱਥੇ ਮੈਂ ਕਹਿੰਦਾ ਕੈਪਟਨ ਸਾਹਿਬ ਤੋਂ ਵੱਧ ਹਿਸਟਰੀ ਕੋਈ ਨਹੀਂ ਜਾਣਦਾ ਤੇ ਖਾਸ ਤੌਰ ਤੇ ਵਾਰ ਹਿਸਟਰੀ ਕੋਈ ਨਹੀਂ ਜਾਣਦਾ। ਵਰਲਡ ਵਾਰ ਸੈਕੰਡ ਚਾਲੂ ਹੋ ਗਈ ਸੀ, ਚੈਂਬਰਲੈਨ ਨੇ ਡਿਕਲੇਅਰ ਕਰਤੀ ਸੀਗੀ ਵਾਰ ਅਗੇਂਸਟ ਜਰਮਨੀ। ਉਦੋਂ ਪ੍ਰਾਈਮ ਮਿਨਿਸਟਰ ਚੇਂਜ ਕੀਤਾ ਗਿਆ, ਚਰਚਿਲ ਨੂੰ ਲੈ ਗਿਆ ਸਰ। ਚਰਚਿਲ ਪਹਿਲਾਂ ਲੈ ਕੇ ਆਇਆ ਸੀ ਦੋ ਹਜ਼ਾਰ ਸਤਾਰਾਂ 'ਚ। ਉਹਦਾ ਨਤੀਜਾ ਦੇਖੋ, ਜਿਹੜੀਆਂ ਫੌਜਾਂ ਸੀਗੀਆਂ ਦੁਸ਼ਮਣ ਦੀਆਂ ਕਿੱਥੇ, ਜਿਹੜੇ ਪੱਚੀ ਸਾਲ ਰਾਜ ਕਰਨ ਵਾਲੇ ਸੀ, ਅੱਜ ਪੱਚੀ ਗਿਣਤੀ ਵੀ ਨਹੀਂ ਪਹੁੰਚ ਸਕੇ ਸਰ। ਅੱਜ ਜਦੋਂ ਫੇਰ ਅਸੀਂ ਲੜਾਈ ਦੇ ਮੁਕਾਮ ਤੇ ਉਤਰੇ ਆ ਤੇ ਜਿਵੇਂ ਉਹਨੇ ਡੈਨੀ ਜੀ ਕਹਿ ਰਹੇ ਸੀ, ਹੁਣ ਤਾਂ ਜਰਨੈਲ ਹੀ ਦੋ ਕਰਤੇ, ਹੁਣ ਤਾਂ ਨਾਲ ਇੱਕ there's a commander in chief ਤੇ ਇੱਕ ਕਮਾਂਡਰ, ਦੋਨੋਂ ਜਦੋਂ ਮੈਦਾਨ 'ਚ ਉਤਰਨਗੇ ਸਾਹਿਬ, I have no doubt at all. ਜੇ ਕਿਸੇ ਨੂੰ ਭਰਮ ਭੁਲੇਖਾ ਹੈ, ਕੱਢ ਦਿਓ ਦਿਮਾਗ 'ਚ। ਇੱਥੇ ਕੋਈ ਹਤਾਸ਼ਾ ਨਜ਼ਰ ਨਹੀਂ ਆ ਰਹੀ ਕਿਸੇ ਨੂੰ, ਕਿਸੇ ਦੇ ਕੋਈ ਨਮੋਸ਼ੀ ਹੈ ਨਹੀਂ, ਹੌਸਲੇ 'ਚ ਆਏ ਹੈ ਸਾਰੇ। ਸਾਨੂੰ ਪਤਾ ਹੈ ਵੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਆ ਜਿਹੜਾ ਇੱਕ ਬਵੰਡਰ ਜਿਹਾ ਖੜਾ ਹੋਇਆ ਹੈ, ਲੋਕਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਣ ਲੱਗੀਆਂ। ਪਰ I can also tell you ਸਾਹਿਬ, ਅੱਜ ਮੌਕਾ ਜਦੋਂ ਇਕੱਠੇ ਹੋ ਕੇ ਨਿਕਲਾਂਗੇ ਆਪਾਂ, ਸਮਾਨਾ ਬਹੁਤ ਹੈ ਸਾਡੇ ਕੋਲ। ਫੌਜ ਜਦੋਂ ਲੜਾਈ 'ਚ ਉਤਰਦੀ ਹੈ, ਬਿਨਾਂ ਹਥਿਆਰ ਫੌਜ ਨੂੰ ਕਿਵੇਂ ਭੇਜ ਦਿਓਗੇ ਸਾਹਿਬ? ਜੇ ਰਾਈਫਲ ਹੈ ਨਹੀਂ, ਜੇ ਤੁਹਾਡੇ ਕੋਲ ਐਮੂਨੀਸ਼ਨ ਹੈ ਨਹੀਂ, ਜੇ ਅੱਜ ਚੀਨ ਨਾਲ ਸਾਡੇ ਨੌਜਵਾਨ ਉੱਥੇ ਮੋਰਚੇ ਤੇ ਖੜੇ ਹੈ, ਤੇ ਉਹਨਾਂ ਕੋਲ ਜੇ ਅਸਲਾ ਹੈ ਨਹੀਂ, ਫਿਰ ਕਿਵੇਂ ਲੜਾਈ ਲੜਾਂਗੇ? ਅਸਲਾ ਬਹੁਤ ਦਿੱਤਾ ਹੈ ਸਾਹਿਬ, you have provided enough ammunition, C M Sahib. Rafale ਵੀ ਹੈ ਸਾਡੇ ਕੋਲ। ਕਿਹੜਾ ਕੰਮ ਜਿਹੜਾ ਅਸੀਂ ਨਹੀਂ ਕੀਤਾ? ਦਸ ਸਾਲ ਲੱਗੇ ਸੀਗੇ ਢਾਈ ਸੌ ਤੋਂ ਪੰਜ ਸੌ ਪੈਨਸ਼ਨ ਕਰਨ ਵਾਸਤੇ ਸਾਹਿਬ, ਦਸ ਸਾਲ। ਆ ਜਦੋਂ ਪੰਦਰਾਂ ਸੌ ਪੈਨਸ਼ਨ ਕੀਤੀ ਹੈ, ਕੋਈ ਖੜਕਾ ਹੀ ਨਹੀਂ, ਕਿਤੇ ਬੋਲਦਾ ਹੀ ਕੋਈ ਨਹੀਂ, ਗੱਲ ਹੀ ਨਹੀਂ ਕਰਦਾ ਕੋਈ। ਸਾਡੀਆਂ ਬੀਬੀਆਂ ਭੈਣਾਂ ਬੈਠੀਆਂ, ਇਹਨਾਂ ਵਾਸਤੇ ਪੰਜਾਹ ਫੀਸਦੀ ਰਿਜ਼ਰਵੇਸ਼ਨ ਲੋਕਲ ਬਾਡੀਜ਼ ਇਲੈਕਸ਼ਨ ਦੇ ਅੰਦਰ ਸਾਹਿਬ, ਸ਼ਗਨ ਇਕਵੰਜਾ ਹਜ਼ਾਰ, ਪੰਜ ਲੱਖ ਰੁਪਏ ਦਾ ਬੀਮਾ ਸਿੱਧੂ ਸਾਹਿਬ ਕਿੰਨੇ ਛਿਆਲੀ ਲੱਖ ਪਰਿਵਾਰਾਂ ਦਾ ਕੀਤਾ, ਛਿਆਲੀ ਲੱਖ ਪਰਿਵਾਰਾਂ ਦਾ ਸਾਹਿਬ, ਛਿਆਲੀ ਲੱਖ ਪਰਿਵਾਰਾਂ ਦਾ। ਮੈਂ ਕੋਈ ਗਿਣਤੀ ਬਹੁਤ ਹੈ, ਮੈਂ ਅੱਜ ਉਹ ਦੇਖੋ ਮੌਕਾ ਆਊਗਾ, ਇਲੈਕਸ਼ਨ ਦੀਆਂ ਸਟੇਜਿਸ ਸਜਣਗੀਆਂ, ਪਰ ਮੈਂ ਕਈ ਗੱਲਾਂ ਮੈਂ ਕਰਨੀਆਂ ਚਾਹੁੰਦਾ ਸਰ ਅਲੋਂਗ ਵਿਦ this. ਜਦੋਂ ਇਕਹੱਤਰ ਦੀ ਲੜਾਈ ਹੋਈ, ਪੈਂਹਠ ਦੀ ਲੜਾਈ ਹੋਈ, ਅਸੀਂ ਬਾਰਡਰ ਤੇ ਬੈਠੇ ਹਾਂ, ਇੱਧਰ ਗੁਰਦਾਸਪੁਰ ਵੀ ਬਾਰਡਰ ਹੈ, ਉਧਰ ਅਬੋਹਰ ਫਾਜ਼ਿਲਕਾ ਵੀ ਬਾਰਡਰ ਤੇ ਬੈਠੇ ਆ। ਉਦੋਂ ਬੜੀ ਚਰਚਾ ਸੀ ਵੀ ਆ ਵੜਨਗੇ ਜੀ, ਤੁਹਾਡਾ ਤਾਂ ਪਿੰਡ ਦੱਪ ਲੈਣਗੇ ਜੀ, ਉਹਨਾਂ ਕੋਲ ਪੈਟਨ ਟੈਂਕ ਹੈ ਜੀ, ਉਹਨਾਂ ਕੋਲ ਸੇਬਰ ਜੈਟ ਹੈਗੇ, ਆਪਣੇ ਕੋਲ ਤਾਂ ਨੈਟ ਸੀਗਾ, ਕੋਈ ਪੁਰਾਣੇ ਹੰਟਰ ਲਈ ਫਿਰਦੇ ਸੀਗੇ। ਫਰਕ ਕੀ ਸੀਗਾ? ਫਰਕ ਸੀਗਾ ਜਜ਼ਬੇ ਦਾ ਸਰ, ਹੌਸਲੇ ਦਾ। ਫੌਜਾਂ ਹੌਸਲੇ ਨਾਲ ਲੜਦੀਆਂ। ਤਿੰਨ ਨਾਲ ਤਿੰਨ ਨਾਲ ਠੋਕਦੇ ਸੀ ਅਸੀਂ ਤਾਂ ਚੀਨੀ ਜਿਹੜੇ, ਉਹਨਾਂ ਕੋਲ ਆਟੋਮੈਟਿਕ ਵੈਪਨ ਸੀ, ਅਸੀਂ ਤਿੰਨ ਨਾਲ ਤਿੰਨ ਨਾਲ ਠੋਕਤੇ। ਸਾਡੇ ਕੋਲ ਨੈਟ ਸੀਗਾ, ਅਸੀਂ ਸੇਬਰ ਸੈੱਟ ਤੇ, ਕਿਉਂਕਿ ਹੌਸਲਾ ਸੀਗਾ। ਅੱਜ ਸਾਹਿਬ ਐਮੂਨੇਸ਼ਨ ਤਾਂ ਤੁਸੀਂ ਦੇਤਾ, ਪਰ ਹੌਸਲਾ ਚਾਹੀਦਾ ਵਰਕਰ ਨੂੰ ਸਾਹਿਬ। I'm sorry to say, Captain ਸਾਹਿਬ, ਤੁਸੀਂ you have been over indulgent toward me. ਤੁਸੀਂ ਕਿਸੇ ਕੰਮ ਵਾਸਤੇ ਮਨਾ ਨਹੀਂ ਕੀਤੀ ਸੁਨੀਲ ਨੂੰ। ਜਦੋਂ ਮੈਂ ਗਿਆ, ਤੁਹਾਡੇ ਮੂੰਹੋਂ ਮੈਂ ਨੰਨਾ ਨਹੀਂ ਸੁਣਿਆ। But somewhere along the line ਜਿਹੜਾ ਤੁਸੀਂ ਕਿਹਾ, ਉਹਦੇ ਚਲਦੇ ਮੈਂ ਸਾਡੇ ਵਰਕਰਾਂ ਦੇ ਹੱਥ ਮਜ਼ਬੂਤ ਨਹੀਂ ਕਰ ਸਕਿਆ ਸਾਹਿਬ, ਉਹਨਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਮੈਂ ਪੂਰਾ ਨਹੀਂ ਉਤਰ ਸਕਿਆ। ਸਿੱਧੂ ਸਾਹਿਬ, I'm leaving you unfinished agenda, sir, and it's not because C M Sahib was not listening. ਇਸ ਕਰਕੇ ਨਹੀਂ ਵੀ ਸੀਐਮ ਸਾਹਿਬ ਨੇ ਮੇਰੀ ਗੱਲ ਨੂੰ ਤਰਜੀਹ ਨਹੀਂ ਦਿੱਤੀ। ਅੱਜ ਤੁਸੀਂ ਮੈਨੂੰ ਪੰਜ ਦਿਨ ਪਹਿਲਾਂ ਕਿਹਾ ਮੈਨੂੰ ਮਾਰਗਦਰਸ਼ਨ ਸਾਹਿਬ, ਮੈਂ ਕਿਸੇ ਨੂੰ ਮਾਰਗਦਰਸ਼ਨ ਨਹੀਂ ਦਿੰਦਾ ਸਾਹਿਬ, ਮੈਂ ਤਾਂ ਬੜਾ ਨਿਮਾਣਾ, ਮੈਂ ਆਪ ਕਮਲਾ, ਕਈ ਵਾਰੀ ਵੱਡੀ ਕਮਲ ਮਾਰ ਜਾਂਦਾ, ਪਰ ਮੇਰਾ ਜੋ ਤਜਰਬਾ ਹੈ ਮੈਂ ਤੁਹਾਡੇ ਨਾਲ Sanjha ਜ਼ਰੂਰ ਕਰਕੇ ਜਾਊਂਗਾ। ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਸਾਹਿਬ। ਮੇਰਾ ਮੰਨਣਾ ਹੈ, ਇੱਕ ਮਿੰਟ ਸਾਹਿਬ, ਚਲੋ ਤਰਲੋਚਨ ਜੀ, ਬਹਿ ਜਾਓ ਇੱਕ ਮਿੰਟ, ਕੋਈ ਨਹੀਂ, ਆ ਜਾਓ। ਸੁਣ ਸਾਹਿਬ, ਠੀਕ ਹੈ, ਇੱਕ ਮਿੰਟ ਬੈਠੋ, ਹੌਸਲਾ ਕਰੋ। ਸਭ ਦੋ ਗੱਲ ਹੈ, ਸਾਡੇ ਆਪੋਨੈਂਟ, ਮੈਂ ਦੁਸ਼ਮਣ ਨਹੀਂ ਕਹਿੰਦਾ ਉਹਨਾਂ ਨੂੰ, they are political opponents. ਉਹਨਾਂ ਤੇ ਵੀ ਨਿਗਾਹ ਰੱਖਣੀ ਚਾਹੀਦੀ ਹੈ, ਆਪਣਾ ਘਰ ਵੀ ਦੇਖਣਾ ਚਾਹੀਦਾ ਹੈ, ਦੁਸ਼ਮਣ ਦੀ ਤਾਕਤ ਸਮਝਣੀ ਚਾਹੀਦੀ ਹੈ, ਆਪਣੀ ਕਮਜ਼ੋਰੀਆਂ ਭਾਂਪਣੀਆਂ ਚਾਹੀਦੀਆਂ। ਮੇਰਾ ਮੰਨਣਾ ਹੈ ਸਾਹਿਬ, ਅਕਾਲੀਆਂ ਨੂੰ ਤਾਂ ਰੈੱਡ ਕਾਰਪੇਟ ਮਾਰ ਗਈ। ਰੈੱਡ ਕਾਰਪੇਟ ਵਿਛਾ ਕੇ ਜਿਸ ਦਿਨ ਅਕਾਲ ਤਖਤ ਸਾਹਿਬ ਗਏ, ਜਿਸ ਦਿਨ ਭੰਗੜੇ ਪਾਏ, ਨਿਬੜ ਗਏ ਸਾਹਿਬ, ਨਿਬੜ ਗਏ। ਗੁਰੂ ਮਹਾਰਾਜ ਦੀ ਬੇਅਦਬੀ ਕਰਕੇ ਤੇ ਭੰਗੜੇ ਪਾਉਂਦੇ ਉੱਥੇ ਫਿਰਦੇ ਐ। ਇਹਨਾਂ ਨੇ ਵੰਗਾਰਿਆ ਪੰਜਾਬੀਆਂ ਨੂੰ, ਉਹਨਾਂ ਨੇ ਵੰਗਾਰਿਆ ਕਾਂਗਰਸੀਆਂ ਨੂੰ ਵੀ ਜ਼ਿੰਮੇਵਾਰੀ ਹੁਣ ਤੁਹਾਨੂੰ ਸੌਂਪੀ ਹੈ ਵੀ ਇਹਨਾਂ ਤੇ ਨਕੇਲ ਪਾਓ। ਗੁਰੂ ਦੇ ਜਿਹੜੇ ਹਤਿਆਰੇ ਹੈ, ਗੁਰੂ ਦੇ ਪੰਥ ਦੇ ਜਿਹੜੇ ਗੱਦਾਰ ਆ, ਉਹਨਾਂ ਨੂੰ ਨਕੇਲ ਪਾਉਣ ਦੀ ਜ਼ਿੰਮੇਵਾਰੀ ਸੀਗੀ। ਜੇ ਅਕਾਲੀਆਂ ਨੂੰ ਰੈੱਡ ਕਾਰਪੇਟ ਮਾਰ ਗਈ, ਸਾਡੀ ਕਾਂਗਰਸ ਨੂੰ ਰੈੱਡ ਟੇਪ ਮਾਰ ਗਈ, ਆ ਬਿਊਰੋਕ੍ਰੇਸੀ ਲੈ ਕੇ ਬਹਿ ਗਈ ਸਾਨੂੰ ਸਾਹਿਬ। ਕੈਪਟਨ ਸਾਹਿਬ ਦੀ ਤਰਫੋਂ ਕੋਈ ਕਮੀ ਪੇਸ਼ੀ ਹੈ ਨਹੀਂ ਸੀਗੀ, ਇਹਦਾ ਕਰ ਦਿਓ, ਕਿਉਂ ਨਾ ਕਰ ਦਿਓ। ਬਾਅਦ 'ਚ ਪਤਾ ਲੱਗਦਾ ਸੀ ਵੀ ਉੱਥੇ ਫਲਾਣੇ ਦਫ਼ਤਰ ਚੋਂ ਫਲਾਣੇ ਦਫ਼ਤਰ 'ਚ ਜਾ ਵੜੀ। ਪਰ ਸਿਆਣਾ ਬੰਦਾ ਉਹੀ ਹੈ ਸਾਹਿਬ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਛੇ ਮਹੀਨੇ ਪਏ ਹੈ ਸਾਡੇ ਕੋਲ। A message should go, resolve should reflect in your eyes. ਤੁਹਾਡੀ ਅੱਖਾਂ 'ਚ ਟਪਕਣਾ ਚਾਹੀਦਾ ਹੈ। ਜਦੋਂ ਤੁਸੀਂ ਦੋਨੋਂ ਇਕੱਠੇ ਹੋ ਕੇ ਨਿਕਲੋ, ਪਤਾ ਲੱਗੇ ਜਿਹੜੇ ਅਫਸਰ ਜਿਨ੍ਹਾਂ ਨੇ ਰਸਤੇ 'ਚ ਅੜਚਨਾਂ ਪਾਈਆਂ ਸਾਡੇ ਵਰਕਰਾਂ ਤਾਈਂ। ਨਹੀਂ ਤਾਂ ਸਾਡੇ ਦੇਖੋ, ਡਾਕਟਰ ਮਨਮੋਹਨ ਸਿੰਘ ਨੇ ਜੋ ਪੰਜਾਬ ਹਿੰਦੁਸਤਾਨ ਵਾਸਤੇ ਕੰਮ ਕੀਤੇ, ਸਦੀਆਂ ਯਾਦ ਕਰਨਗੀਆਂ ਸਾਹਿਬ। ਅ ਰੇਅਰ ਹਿਊਮਨ ਬੀਇੰਗ, ਉਹਦੇ ਵਰਗਾ ਬੰਦਾ ਮੈਂ ਸਮਝਦਾ is almost akin to a demigod. ਅਵਤਾਰ ਦੇ ਰੂਪ 'ਚ, ਇੱਕ ਸਧਾਰਨ ਰੂਪ ਦੇ ਵਿੱਚ ਇੱਥੇ ਉਤਰ ਕੇ ਆਏ। ਉਹਨਾਂ ਨੂੰ ਕਿਉਂ ਇੰਨਾ ਕੁਝ ਕਰਨ ਦੇ ਬਾਵਜੂਦ ਕਿਉਂ ਹੋਇਆ? ਕਿਉਂਕਿ ਕਹਿੰਦੇ ਆ ਸੁਰਮਾ ਤਾਂ ਸਾਰੇ ਪਾ ਲੈਂਦੇ, ਟਮਕਾਣਾ ਨਹੀਂ ਆਇਆ। ਸਾਡੇ ਤੋਂ ਸਾਡੀਆਂ ਗੱਲਾਂ ਲੋਕਾਂ ਤੱਕ ਪਹੁੰਚਾਈ ਨਹੀਂ ਗਈਆਂ। ਉਸੇ ਤਰ੍ਹਾਂ ਕੈਪਟਨ ਸਾਹਿਬ ਜਿਹੜੇ ਕੰਮ ਕੀਤੇ ਆਪਾਂ, ਉਹਨਾਂ ਕੰਮਾਂ ਨੂੰ ਲੋਕਾਂ ਤਾਈਂ ਜਾਣ ਵਾਸਤੇ ਜਦੋਂ ਤਾਈਂ ਵਰਕਰ ਦੇ ਅੰਦਰ ਹੌਸਲਾ ਨਹੀਂ ਬਚੂਗਾ ਵੀ ਤੁਹਾਡੀ ਸਰਕਾਰ ਹੈ, ਬਾਬੂਆਂ ਦੀ ਸਰਕਾਰ ਨਹੀਂ, ਉਹ ਦਿਨ ਦੇਖਿਓ ਤੁਸੀਂ ਕਿਵੇਂ ਇੱਥੇ ਕੀ ਮਾਹੌਲ ਬਣਦਾ, ਕਿਵੇਂ ਲੋਕ ਅੱਗੇ ਨਿਕਲਣਗੇ। ਤੇ ਮੈਨੂੰ ਪੂਰਾ ਯਕੀਨ ਹੈ ਤੁਸੀਂ ਕਰੋਗੇ ਸਾਹਿਬ। ਤੇ ਇੱਕ ਵੱਡੀ ਗੱਲ, ਜਿਹੜੇ ਵਿਰੋਧੀ ਆ ਨਹੀਂ ਕੀਤਾ, of course this is unfinished agenda, ਅਸੀਂ ਕੰਮ ਕਰ ਰਹੇ ਹਾਂ, it's a work in progress, but ਜਿਹੜੀ ਗੱਲ ਅੱਖੋਂ ਪਰੋਖੇ ਨਹੀਂ ਕਰ ਸਕਦੇ। ਕੈਪਟਨ ਸਾਹਿਬ, ਮੈਂ ਰੋਜ਼ ਇਹਨਾਂ ਦੀਆਂ ਗੱਲਾਂ ਤਕਰੀਰਾਂ ਸੁਣਦਾ, ਆਮ ਆਦਮੀ ਪਾਰਟੀ ਵਾਲਿਆਂ ਦੇ, ਅਕਾਲੀਆਂ ਦੀਆਂ ਤੇ ਹੋਰ ਕੋਈ ਮਾਤੜ ਇੱਧਰ ਉੱਧਰ ਤੀਜੇ ਚੌਥੇ ਕੋਈ ਨਾ ਕੋਈ ਮਾਰਦਾ ਸਲਾਹ ਦੇ ਦਿੰਦਾ। ਉਹ ਭੁੱਲ ਗਏ ਜਦੋਂ ਕਾਲੇ ਕਾਨੂੰਨ ਆਏ ਸੀਗੇ ਪੰਜ ਜੂਨ ਨੂੰ, ਪੰਜ ਜੂਨ ਨੂੰ ਕਿਸਾਨੀ ਨੂੰ ਲੈ ਕੇ ਪਾਣੇ ਕਾਲੇ ਕਾਨੂੰਨ ਜਦੋਂ ਆਏ ਹੈ, ਅੱਜ ਜੇ ਬੀਜੇਪੀ ਵਾਲੇ ਘਰਾਂ 'ਚ ਵੜੇ ਬੈਠੇ ਐ, ਬੀਜੇਪੀ ਵਾਲੇ ਲੋਕਾਂ 'ਚ ਨਿਕਲ ਨਹੀਂ ਸਕਦੇ। ਕਿਉਂ? ਕਿਉਂਕਿ ਕਾਲੇ ਕਾਨੂੰਨਾਂ ਦੇ ਵਿਰੋਧ 'ਚ ਪੰਜਾਬ ਉੱਤਰ ਖੜਿਆ ਰਿਹਾ, ਸਾਰਾ ਪੰਜਾਬ ਨਿੱਤਰਿਆ ਆ। ਉਸ ਮੌਕੇ ਤੇ ਉਸ ਮੌਕੇ ਤੇ ਕੋਈ ਹੋਰ ਮੁੱਖ ਮੰਤਰੀ ਹੁੰਦਾ ਸਾਹਿਬ, ਆ ਆ ਜਿਹੜੇ ਅੱਜ ਧਰਨੇ ਬੀਜੇਪੀ ਦੇ ਖਿਲਾਫ ਲੱਗ ਰਹੇ ਐ, ਆ ਧਰਨੇ ਤੁਹਾਡੇ ਮੇਰੇ ਖਿਲਾਫ ਲੱਗਣੇ ਸੀਗੇ। ਅੱਜ ਉਹਨਾਂ ਨੂੰ ਜਿਸ ਬਖੂਬੀ ਨਾਲ ਸੰਭਾਲ ਕੇ ਉੱਥੇ ਭੇਜਿਆ। ਹੁਣ ਸਿੱਧੂ ਸਾਹਿਬ ਤੁਹਾਡੇ ਕੋਲ ਹੀ ਹੈ, ਇੱਕ ਮਿੰਟ ਸੁਣ ਲਓ ਗੱਲ। ਤੁਹਾਡੀ ਸ਼ਾਂਤੀ ਦਾ ਆ ਗਈ ਤੁਹਾਡੀਆਂ ਸਾਰਿਆਂ ਦੇ, ਪਲੀਜ਼ ਆ ਗਈ ਤੁਹਾਡੀ ਗੱਲ ਪਹੁੰਚ ਗਈ। ਸਾਹਿਬ, ਜੇ ਅੱਜ ਮੌਕਾ ਨਾ ਸੰਭਾਲਿਆ ਹੁੰਦਾ ਤੇ ਕਿਸਾਨਾਂ ਦਾ ਗੁੱਸਾ ਇੱਥੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਾ ਸੀਗਾ। ਪਰ ਕੈਪਟਨ ਸਾਹਿਬ, ਨਾਗਰਾ ਸਾਹਿਬ, ਮੈਂ ਇੱਕ ਮਿੰਟ ਬੜੀ ਅਹਿਮ ਗੱਲ ਕਹਿਣ ਲੱਗਿਆ ਸਰ। ਰਾਵਤ ਸਾਹਿਬ ਬੋਲਿਓ, ਰਾਵਤ ਸਾਹਿਬ ਤੁਹਾਡੇ ਕੋਲ ਮੈਂ ਬਥੇਰਾ, ਉਹਦੇ ਬਾਅਦ ਤੁਹਾਡੇ ਜੋ ਗਈ ਹੈ ਕੰਮ ਸੰਭਾਲ ਲਿਓ। ਮੈਂ ਇੱਕ ਮਿੰਟ ਬੜੀ ਗੱਲ ਸੀਐਮ ਸਾਹਿਬ ਦੇ ਨਿਗਾਹ, CM Sahib, I will not be doing justice. ਮੈਂ ਆਪਣੇ ਇਸ ਅਹੁਦੇ ਨੂੰ, ਚਾਹੇ ਮੈਂ ਅੱਜ ਫਾਰਮਰ ਪੀਸੀਸੀ ਹੋ ਗਿਆ, ਪਰ ਕਾਂਗਰਸਮੈਨ ਤਾਂ ਮੈਂ ਹਾਂ ਸਾਹਿਬ। ਮੈਂ ਤੁਹਾਡੇ ਨਾਲ ਮੇਰਾ ਲਗਾਵ ਵੀਹ ਸਾਲਾਂ ਦਾ, ਇਹਦੇ ਤੇ I will not be a honest well wisher ਅਗਰ ਮੈਂ ਤੁਹਾਨੂੰ ਆਹ ਨਾ ਦੱਸਾਂ, ਜਿਹੜਾ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠਾ ਹੈ, ਜਿਹਦਾ ਬੱਚਾ ਚਾਈਨਾ ਪਾਕਿਸਤਾਨ ਦੀ ਬਾਰਡਰ ਤੇ ਬੈਠਾ ਹੈ, ਉਹ ਇੱਕ ਸੱਚਾ ਗੁਰੂ ਦਾ ਨਾਮ ਲੇਵਾ ਵੀ ਹੈ। ਉਹਦਾ ਕਾਲਜਾ ਬਲੂੰਦਰਾ ਪਿਆ, ਉਹਦਾ ਕਾਲਜਾ ਬਲੂੰਦਰਾ ਪਿਆ। ਜਦੋਂ ਭੰਗੜੇ ਪਾਉਂਦੇ ਆ ਨਾ, ਉਹ ਭੰਗੜੇ ਪਾਉਣ ਵਾਲੇ ਨੂੰ ਨੱਥ ਪਾਣੀ ਪਊਗੀ। ਰਾਵਤ ਸਾਹਿਬ, ਆਪ ਜਾਕੇ ਇੱਕ ਮੈਸੇਜ लेके जाना वापस सोनिया जी और राहुल जी के पास में, कांग्रेस का नेशनल लेवल के ऊपर रिवाइवल जो है उसका रास्ता पंजाब से होके जाता है। और पंजाब का, एक मिनट यारो गल सुन लो, और पंजाब कांग्रेस के वापस सत्ता में आने का रास्ता कोटकपूरा और बहबल कलां से होके जाता है साहब।
ਸਾਹਿਬ, ਅੱਜ ਇਤਿਹਾਸ ਕੰਨੀ ਝਾਕੀ ਮਾਰ ਕੇ ਦੇਖੀਏ, ਬੜੀ ਲੰਬਾ ਇਤਿਹਾਸ ਦੇਖਣ ਦੀ ਲੋੜ ਨਹੀਂ। ਪੰਦਰਾਂ ਅਗਸਤ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਯਾਦ ਕਰੋ, at the stroke of midnight, when the world sleeps, Nehru ji ਨੇ ਕੀ ਕਿਹਾ ਸੀ? Long time ago we made a tryst with destiny. C M Sahib, almost four years ago, we made a tryst with the people of Punjab and ourselves and our faith that we will bring these culprits to justice. And I know, C M sir, you are keeping the best for the last. ਆ ਜਲਵਾ ਤੁਸੀਂ ਦਿਖਾਓਗੇ, ਸਾਨੂੰ ਪੂਰੀ ਉਮੀਦ ਹੈ ਇਹਨਾਂ ਲੋਕਾਂ ਨੂੰ ਆਨੇ ਵਾਲੀ ਥਾਂ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਆਨੇ ਵਾਲੀ ਥਾਂ ਲੈ ਕੇ ਜਾਓਗੇ। ਇਸ ਕਰਕੇ ਸਾਥੀਓ, ਹੌਸਲਾ ਇਸੇ ਤਰ੍ਹਾਂ ਹੀ ਬਰਕਰਾਰ ਰੱਖਿਓ। ਜ਼ਿਆਦਾ ਲੰਮੀਆਂ ਦੇਖੋ ਗੱਲਾਂ ਕਰਨ ਵਾਲੀਆਂ ਤਾਂ ਬਹੁਤ ਹੈ, ਸ਼ਾਮਾਂ ਪੈ ਜਾਣਗੀਆਂ, ਪਰ ਇੱਕ ਗੱਲ ਮੈਂ ਰਾਵਤ ਸਾਹਿਬ, ਵਿਦ your permission, ਅੱਜ ਮੈਂ ਇੱਕ ਵਰਕਰ ਦੀ ਹੈਸੀਅਤ ਨਾਲ ਬੋਲ ਰਿਹਾ, ਬੁਰਾ ਨਾ ਮੰਨਿਓ, ਸਭ ਮਾਫ ਹੁੰਦਾ ਵਰਕਰ ਨੂੰ। ਆਪਣੇ ਜਿਹੜੀ ਦੇਖੋ ਜਿਹੜੇ ਰੁੱਸੇ ਹੈ ਨਾ, ਹਰੇਕ ਵਿਆਹ 'ਚ ਜਿਵੇਂ ਹੁੰਦੇ ਨਾ, ਕੋਈ ਕਹਿੰਦਾ ਵੀ ਇਸ ਪਰਿਵਾਰ ਦਾ ਫੁੱਫੜ ਹੈ, ਸਵੇਰੇ ਰੁੱਸ ਜਾਂਦਾ, ਸ਼ਾਮ ਨੂੰ ਮਨਾਈਦਾ, ਸਵੇਰੇ ਫਿਰ ਰੁੱਸ ਜਾਂਦਾ। ਆਪਣੇ ਕਾਂਗਰਸ ਵਿੱਚ ਇੱਕ ਰਿਵਾਇਤ ਬਣ ਗਈ ਸਾਹਿਬ, ਜਿਹੜੇ ਰੁੱਸ ਕੇ ਜਾ ਵੜਦੇ ਐ, ਰੰਧਾਵਾ ਸਾਹਿਬ, ਜਿਹੜੇ ਰੁੱਸ ਕੇ ਜਾ ਵੜਦੇ ਉਹਨਾਂ ਨੂੰ ਤਾਂ ਮਨਾਉਣ ਘਰੇ ਜਾਂਦੇ ਰਹਿੰਦੇ ਐ। ਤੇ ਅੱਜ ਤੁਹਾਨੂੰ ਚਾਬੀਆਂ ਕਿਹਨੇ ਪਕੜਾਣੀਆਂ ਸੀ ਸਾਹਿਬ? ਅੱਜ ਚਾਬੀਆਂ ਕਿਹਨੇ ਪਕੜਾਣੀਆਂ ਸੀ ਤੁਹਾਨੂੰ ਇਸ, ਇਸ, ਇਸ ਨਵੇਂ ਮਕਾਨ ਦੀਆਂ? ਅੱਜ ਤੁਹਾਨੂੰ ਸੁਨੀਲ ਜਾਖੜ ਯਾਦ ਹੀ ਨਹੀਂ ਰਿਹਾ। ਸੁਨੀਲ ਜਾਖੜ ਕਾਂਗਰਸ ਦਾ ਪੈਦਾਇਸ਼ ਹੈ ਸਾਹਿਬ। ਸੁਨੀਲ ਜਾਖੜ, ਅੱਜ ਮੈਂ ਸਟੇਜ ਤੇ ਖੜਾ ਕਾਂਗਰਸ ਕਰਕੇ ਖੜਾ, ਮੇਰੀ ਗੱਲ ਨਹੀਂ। ਜਿਹੜੇ ਲੋਕ ਰੋਜ਼ ਰੁੱਸ ਕੇ ਜਾ ਵੜਦੇ ਐ, ਤੁਸੀਂ ਮਨਾ ਕੇ ਫੇਰ ਲੈ ਆਉਂਦੇ ਹੋ, ਉਹ ਫੇਰ ਰੁੱਸ ਜਾਂਦੇ ਐ। ਆ ਕਾਂਗਰਸ ਦੇ ਫੁੱਫੜ ਹੈ ਸਾਹਿਬ, ਉਹਨਾਂ ਨੂੰ ਆਨੇ ਵਾਲੀ ਥਾਂ ਲਾਓ, ਆਨੇ ਵਾਲੀ ਥਾਂ ਲਾਓ ਉਹਨਾਂ ਨੂੰ, ਤਮਾਸ਼ਾ ਬਣਾਤਾ। ਮੈਂ ਇੱਕ ਮਿੰਟ ਸਾਹਿਬ, ਇੱਕ ਮਿੰਟ, ਇੱਕ ਮਿੰਟ ਸਾਹਿਬ, ਪਲੀਜ਼ ਸੁਣ ਲਓ ਯਾਰੋ, ਉਹਦੇ ਬਾਅਦ ਮੈਂ ਨਹੀਂ ਤੁਹਾਡੀ ਜਾਨ ਖਾਣੀ, ਪਲੀਜ਼। ਅੱਜ ਆ ਜਿਹਨੂੰ ਇੰਗਲਿਸ਼ 'ਚ ਕਹਿੰਦੇ ਨੇ ਸਵਾਨ ਸੌਂਗ, ਕਹਿੰਦੇ ਉਹ ਹੰਸ ਜਦੋਂ ਮਰਦਾ ਹੀ ਲਾਸਟ ਇੱਕ ਗਾਣਾ ਗਾ ਕੇ ਫਿਰ ਚਿੱਤ। So that's about it. ਮੈਂ ਇੱਕ ਗੱਲ ਕਹਿਣ ਲੱਗਿਆ, ਕਈ ਲੋਕ ਚਰਚਾਵਾਂ ਚੱਲ ਰਹੀਆਂ, ਜਦੋਂ ਦੋ ਤਿੰਨ ਮਹੀਨੇ ਹੋਏ ਨੇ, ਬੜਾ ਲੋਕਾਂ ਦੇ ਕਿਰਦਾਰ ਪਛਾਣੇ ਗਏ। ਚੰਨੀ ਸਾਹਿਬ, ਲੋਕ ਨਿੱਤਰ ਗਏ, ਚੰਗੇ ਮਾੜੇ ਦੀ ਪਛਾਣ ਹੋ ਗਈ। ਕਈਆਂ ਨੇ ਸਾਡੇ ਕੋਲ ਪਤਾ ਨਹੀਂ ਇੱਥੇ ਪੈਗਸਸ ਹੈ ਕਿ ਨਹੀਂ, ਨਹੀਂ ਤਾਂ ਸੈਂਟਰ ਵਾਲਾ ਮੰਗ ਲਈਏ। ਸਰਦਾਰ ਲਾਲ ਸਿੰਘ ਜੀ, ਤੁਸੀਂ ਤਾਂ ਜਾਣੂ ਜਾਣੋ, ਤੁਹਾਨੂੰ ਪਤਾ ਹੋਣਾ ਕਿਹਦੇ ਕਿਹਦੇ ਸੁਣ ਕੇ ਦੇਖੋ ਕਿਹਨਾਂ ਨੇ ਤਾਰ ਜੋੜ ਰੱਖੀਆਂ ਸੀਗੀਆਂ। ਕਿਸੇ ਨੇ ਅਮਿਤ ਸ਼ਾਹ ਦੇ ਨਾਲ, ਕਿਸੇ ਨੇ ਕੇਜਰੀਵਾਲ ਦੇ ਨਾਲ, ਵੀ ਮਾਰ ਕੇ ਟਪੂਸੀ ਜਾ ਵੜਾਂਗੇ। ਐ ਨਹੀਂ ਸਾਹਿਬ, ਐ ਨਹੀਂ ਸਾਹਿਬ। ਇੱਕ ਮੇਰੀ ਬੇਨਤੀ ਹੈ, ਮੈਂ ਕੋਈ ਬੜੱਪਣ ਵਾਲੀ ਗੱਲ ਨਹੀਂ ਕਰਦਾ, ਬੜਾ ਨਿਮਾਣੇ ਜਿਹੇ ਤਰ੍ਹਾਂ, I am not here to challenge anybody, who am I? ਮੈਂ ਤਾਂ ਇੱਕ ਇੱਕ ਛੋਟਾ ਜਿਹਾ ਵਰਕਰ ਹਾਂ, ਪਰ ਇੱਕ ਗੱਲ ਕਹਿਣੀ ਚਾਹੂੰਗਾ, ਮੈਂ ਗੱਲ ਕਹਿਣੀ ਚਾਹੂੰਗਾ, ਜੇ ਸੁਣੋ ਤਾਂ। ਸੁਮਿਤ ਜੀ, ਇੱਕ ਮਿੰਟ ਛੱਡ ਦਿਓ, ਇੱਕ ਮਿੰਟ ਵਿਹਲਾ ਕਰ ਦਿਓ, ਬਾਅਦ ਚ ਕਰਦੇ ਰਹੋ ਗੱਲਾਂ। खुदा जाने, खुदा जाने ये दुनिया जलवा गाहे खाक है किसकी। खुदा जाने, खुदा जाने ਕਿਹਦੇ ਕਰਕੇ ਆ ਮਹਿਫਲ ਸਜੀ ਹੈ। खुदा जाने ये दुनिया गाहे नाज है किसकी। हजारों उठ गए लेकिन सुनो, ਮੇਰੇ ਕੰਨੀ ਝਾਕ ਕੇ ਸੁਣੋ ਜਿਨ੍ਹਾਂ ਨੂੰ ਮੈਂ ਕਹਿ ਰਿਹਾ। हजारों उठ गए लेकिन यही रौनक है मजलिस की। ਆ ਮਜਲਿਸ ਤਾਂ ਐਸੇ ਤਰ੍ਹਾਂ ਸਜਦੀਆਂ ਰਹਿਣੀ ਹੈ। ਕਾਂਗਰਸ ਪਾਰਟੀ ਹੈ, ਇੱਥੋਂ ਬਥੇਰੇ ਗਏ ਸਾਹਿਬ। And the history can be kind, history can also be very harsh if we fail in a duty. ਮੈਂ ਵਾਹਿਗੁਰੂ ਤੋਂ ਅਰਦਾਸ ਕਰਦਾ, ਵਾਹਿਗੁਰੂ ਸਾਡੇ ਪੰਜਾਬ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੀਂ ਤੇ ਸਾਡੇ ਕਾਂਗਰਸ ਦੇ ਜਿਹੜੇ ਵਰਕਰ ਹੈ, ਕਾਂਗਰਸ ਦੀ ਲੀਡਰਸ਼ਿਪ ਹੈ, ਕੈਪਟਨ ਸਾਹਿਬ ਹੈ, ਸਿੱਧੂ ਸਾਹਿਬ ਹੈ, ਇਹਨਾਂ ਨੂੰ ਬਲ ਬਖਸ਼ੀਂ ਤਾਂ ਕਿ ਪੰਜਾਬ ਦੀ ਬਿਹਤਰੀ ਵਾਸਤੇ ਸਾਡਾ ਹੱਸਦਾ ਖੇਡਦਾ ਰੰਗਲਾ ਪੰਜਾਬ ਇਸੇ ਤਰ੍ਹਾਂ ਵਸਦਾ ਰਹੇ। ਇਹਨਾਂ ਲੋਕਾਂ ਨੂੰ ਆਉਣ ਵਾਲੀ ਤਰ੍ਹਾਂ ਜਿਹੜੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਪੰਜਾਬ ਦਾ ਘਾਣ ਕੀਤਾ, ਉਹਨਾਂ ਨੂੰ ਉੱਥੇ ਪਹੁੰਚਾਈਏ। ਬਹੁਤ ਬਹੁਤ ਧੰਨਵਾਦ।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।